ਦੇ ਨਮਾਇੰਦਿਆਂ ਨੂੰ ਕਿਉਂਕਿ ਜਿਹੜਾ ਬੰਦਾ شریف ਹੁੰਦਾ ਜਦੋਂ ਸ਼ਰਾਬ ਦਾ ਪੰਨਾ ਲਾ ਦਿੰਦਾ ਤਾਂ ਤੁਹਾਡੇ ਸਾਹਮਣੇ ਆ ਕਿਸ ਤਰ੍ਹਾਂ ਖਲਵਾੜਾ ਪੈਂਦਾ ਤੇ ਭੱਜਦੇ ਨੂੰ ਰਾਹ ਨਹੀਂ ਲੱਭਦੇ ਇਸ ਕਰਕੇ ਅੱਜ ਪੰਜਾਬ ਦੇ ਅੰਦਾ ਕਾਂਗਰਸ ਪਾਰਟੀ ਚਾਹੇ ਉਹ ਗਰੀਬ ਦੇ ਰਾਸ਼ਨ ਕਾਰਡ ਦੀ ਗੱਲ ਹੋਵੇ ਚਾਹੇ ਗਰੀਬ ਦੀ ਸ਼ਗਨ ਸਕੀਮ ਦੀ ਗੱਲ ਹੋਵੇ ਚਾਹੇ ਪੈਨਸ਼ਨ ਦੀ ਗੱਲ ਹੋਵੇ ਚਾਹੇ ਕਿਸਾਨ ਦੀ ਗੱਲ ਹੋਵੇ ਐਮਐਸਪੀ ਦੀ ਗੱਲ ਹੋਵੇ ਕਹੇ ਕਿਸਾਨ ਦੀ ਕਿਸੇ ਕਿਸਮ ਦੀ ਮੁਸ਼ਕਲ ਦੀ ਗੱਲ ਹੋਵੇ ਅੱਜ ਕਾਂਗਰਸ ਪਾਰਟੀ ਕਿਸਾਨਾਂ ਦੇ ਨਾਲ ਹਮੇਸ਼ਾ ਸਾਡੇ ਦੇਸ਼ ਦਾ ਲੀਡਰ ਰਾਹੁਲ ਗਾਂਧੀ ਜੀ ਨੇ ਪੰਜਾਬ ਦੀ ਖਾਸ ਕਰਕੇ ਸਿੱਖ ਕੌਮ ਦੀ ਦਸਤਾਰ ਦੀ ਗੱਲ ਜੂਐਸਐਚ ਕੀਤੀ ਆ ਬਿਲਕੁਲ درست ਕੀਤੀ ਆ ਅੱਜ ਪੂਰੇ ਪੁੱਤੀ ਜੀ ਵੀ ਲੋਕ ਰਾਹੁਲ ਗਾਂਧੀ ਦੀ ਸਖਤ ਕਰ ਰਹੇ ਨੇ ਅੱਜ ਜਥੇਦਾਰ ਸਰਦਾਰ ਹਰਪ੍ਰੀਤ ਸਿੰਘ ਕਾਂਗਰਸ ਪਾਰਟੀ ਦੇ ਲੀਡਰ ਦੀ ਗੱਲ ਕਰ ਰਿਹਾ ਅੱਜ ਕਾਂਗਰਸ ਪਾਰਟੀ ਪੂਰੇ ਹਰ ਧਰਬ ਦੇ ਨਾਲ ਚਾਹੇ ਉਹ ਮਿਨਿਓਰਟੀ ਮੁਸਲਮਾਨ ਨੇ ਚਾਹੇ ਉਹ 크ਰਿਸਚੀਅਨ ਨੇ ਚਾਹੇ ਉਹ ਸਿੱਖ ਨੇ ਅੱਜ ਰਾਹੁਲ ਗਾਂਧੀ ਨੇ ਆਉਣ ਵਾਲੇ ਸਮੇਂ ਦਾ ਖੁੱਦ ਸਾਂ ਜਹਰ ਕੀਤਾ ਕਿ ਸਰਦਾਰ ਸਾਹਿਬ ਤੁਹਾਨੂੰ ਮਹਫੂਜ਼ ਅਸਰ ਤੇ ਪੱਕੇ ਤੁਹਾਡੇ ਹੱਥ ਚ ਕਣਾ ਮਹਫੂਜ਼ ਆ ਅੱਜ ਸਾਡੇ ਕਿਸਾਨਾਂ ਨੇ ਤਾਮਨਾ ਡੁੱਜ ਜਾਣਾ ਸੀ ਤਾਂ ਜਿਹੜੀ ਛੋਟੀ ਸ੍ਰੀ ਸਾਹਿਬ ਹੁੰਦੀ ਆ 에ਰਪੋਰਟ ਤੇ ਉਹਨੂੰ ਆਪ ਤੋਂ ਕੁਸਲੀ ਦिशा ਨਦੀਸ਼ਾ ਨੇ ਅੱਜ ਲਾਅ ਐਂਡ ਆਰਡਰ ਨੂੰ ਲਾਜੇ ਪੂਰੇ ਪੰਜਾਬ ਦੇ ਪੀਐਸਪੀ ਦਾ ਪ੍ਰਮੁਖ ਕਰਕੇ ਦਿੱਤਾ ਗਿਆ ਬਿਲਕੁਲ ਜਿਸ ਕੜੀ ਤਹ ਤੱਕ ਪੈਲ ਹਲਕੇ ਅੰਦਰ ਵੀ ਬਹੁਤ ਥਲੇ ਕਰਨਾ ਦਿੱਤਾ ਗਿਆ ਕਿਉਂਕਿ ਪੰਜਾਬ ਬੰਦਾ ਜਿਹੜੀ ਲਾਅ ਐਂਡ ਆਰਡਰ ਖਤਮ ਹੋਈ ਪਈ ਹੈ ਕਾਨੂੰਨ ਵਿਵਸਥਾ ਤਹਿਤ ਨਹੀਂ ਚੱਲਦੀ ਜਾਂ ਤੋ 2022 ਮਾਰਚ ਤੋਂ ਸਰਕਾਰ ਬਣੀ ਆ ਮਾਦੀ ਪਾਰਟੀ ਤੋਂ ਲੈ ਕੇ ਅੱਜ ਤੱਕ ਤਕਰੀਬਨ ਉਸ ਤਨ ਜੇ ਕਟਿਆ ਜਾਵੇ ਦੋ ਮਰਡਰ ਹਰ ਰੋਜ਼ ਹੋ ਰਹੇ ਨੇ ਪੰਜਾਬ ਅੰਦਰ ਜੇ ਕੋਈ ਐਨ ਆਰ ਆਈ ਆਉਂਦਾ ਤਾਂ ਉਹਦੀ ਸੁਰੱਖਿਆ ਕਿੱਥੇ ਹੈ ਕਿ ਰਾਤ ਪੜ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਘਰਾਂ ਚੋਂ ਉਹਨਾਂ ਨੂੰ ਮਾਰਿਆ ਜਾ ਰਿਹਾ ਟੀਆਂ ਪੈਣਾ ਦੇ ਹੱਥਾਂ ਚੋਂ ਮੋਬਾਈਲ ਸਨੇਚਿੰਗ ਹੋ ਰਹੀ ਆ ਉਹਨਾਂ ਨੂੰ ਸੈਰ ਕਰਦੇ ਲੋਕ ਸਾਡੇ ਇਲਾਕੇ ਦੀਆਂ ਗੱਲਾਂ ਨੇ ਮੋਬਾਈਲ ਫੋਨ ਲੈ ਜਾਂਦੇ ਨੇ ਮਟਰ ਹੋ ਰਹੇ 68 ਪਿੰਡ ਚ ਮਰਡਰ ਹੋ ਗਿਆ ਰਾਤ ਬਲਾਸਪੁਰ ਪਿੰਡ ਚ ਮੁੰਡਾ ਮੱਥਾ ਟੇਕ ਰਿਹਾ ਪਿੱਛੋਂ ਆ ਕੇ ਦਾਹ ਮਾਰੇ ਕੈਂਸਟਰਾਂ ਦੇ ਇੰਨੇ ਹੌਸਲੇ ਬਲੰਦ ਹੋ ਚੁੱਕੇ ਨੇ ਤ ਨੂੰ ਨਾ ਦੀ ਕੋਈ ਉਹਨਾਂ ਤੇ ਕੋਈ ਚੀਜ਼ ਨਹੀਂ ਹੈਗੀ ਕਿਉਂਕਿ ਜਿਹੜਾ ਕਾਨੂੰਨ ਆ ਉਹ ਜਮੈਂ ਖਤਮ ਹੋ ਕੇ ਰਹਿ ਗਿਆ ਸਰ ਜਿਸ ਤਰ੍ਹਾਂ ਕਿ ਉਹ ਆਮ ਆਦਮੀ ਪਾਰਟੀ ਨੇ ਚੋਣਾਂ ਤੋਂ ਪਹਿਲਾਂ ਦਾਵਾ ਕੀਤਾ ਸੀ ਕਿ ਚਿਟਾ 3 ਮਹੀਨਿਆਂ ਵਿੱਚ ਖਤਮ ਕਰਤਾ ਜਾਵੇਗਾ ਤੇ ਚਿਟਾ ਜਿਉਂ ਦਾ ਤਿਉਂ ਵਿਕਰਿਆ ਇਸ ਬਾਰੇ ਕੀ ਕਹਾਂਗੇ ਦੇਖੋ ਪੌਂਕਸ ਪਾਰਟੀ ਹਮੇਸ਼ਾ ਜੋ ਕਾਉ ਕਰਕੇ ਵਿਖਾਰਿਆ ਇਹ ਹੈ ਕਿਸਾਨਾਂ ਦੇ ਕਰਜ਼ੇ ਦੀ ਗੱਲ ਸੀ ਪੰਜਾਬ ਅੰਦਰ 5700 ਕੋਟ ਦੀ ਹੈ ਕਿਸਾਨਾਂ ਦਾ ਕਰਜ਼ਾ ਬਣ ਉਸ ਦਾ ਵਿਧਵਾ ਪੈਨਸ਼ਨ 1500 ਕੀਤੀ ਪਢੇਪਾ ਪੈਨਸ਼ਨ 1500 ਕੀਤੀ ਸ਼ਗਨ ਸਕੀਮ 55000 ਕੀਤੀ ਪਰ ਆਮ ਆਦੀ ਪਾਰਟੀ ਨੇ ਜਿਹੜਾ ਲੋਕਾਂ ਨੂੰ ਬਦਲਾਅ ਦੇ ਨਾਂ ਤੇ ਠੱਗਿਆ ਚਾਹੇ ਉਹ ਚਿੱਟੇ ਦੀ ਉਸੀ ਗੱਲ ਕੀਤੀ ਆ ਸਾਡੇ ਇਲਾਕੇ ਅੰਦਰ ਕਣਗਿਸਾਂ ਪਿੰਡ ਚ ਮਕਸੂਦੜੇ ਪਿੰਡ ਚ ਭਲੋਟੀ ਪਿੰਡ ਚ ਬਵਾਣੀ ਪਿੰਡ ਚ ਲੰਡੇ ਚ ਸ਼ਰੇ ਆਮ ਮੇਜ਼ਾਂ ਤੇ ਬੈਠ ਕੇ ਚਿੱਟਾ ਵੇਚਿਆ ਜਾ ਰਿਹਾ ਤੇ ਨੌਜਵਾਨ ਮਰ ਰਹੇ ਨੇ ਜਿਹੜੇ ਲੋਕ ਕਹਿੰਦੇ ਸੀ 4 ਮਹੀਨੇ ਚ ਖਤਮ ਕਰਾਂਗੇ ਅੱਜ ਪੌਣੇ 3 ਸਾਲ ਹੋ ਚੁੱਕੇ ਨੇ ਕਾਰਨ ਕਿਉਂਕਿ ਇਹਨਾਂ ਨੇ ਉਹਨਾਂ ਦਾ ਸਾਡਾਂ ਗੰਠਾਂ ਕਰ ਲਿਆ ਸਰਕਾਰ ਦੇ ਨੁਮਾਇੰਦਿਆਂ ਨੇ ਸਰਕਾਰ ਜਿਹੜੇ ਕਹਿੰਦੇ ਸੀ ਵੀ ਅਸੀਂ ਕੇਜਰੀਵਾਲ ਸਾਹਿਬ ਕਹਿੰਦੇ ਸੀ ਪੰਜਾਬ ਚ ਆ ਕੇ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਪੰਜਾਬ ਚ ਵੀ ਅਸੀਂ 4 ਮਹੀਨੇਾਂ ਅੰਚ ਚਿੱਟਾ ਖਤਮ ਕਰ ਦਾਂਗੇ ਨਹੀਂ ਹੋਇਆ ਜਿਹੜੇ ਕਹਿੰਦੇ ਸੀ 40 ਦਿਨ ਦੇ ਵਿੱਚ ਵਿੱਚ ਬਾਈਬਲ ਕਰਾਮ ਪ੍ਰਕਾਰ ਦੀ ਕਾਰਨ ਇਨਸਾਫ ਦਵਾ ਦਾਂਗੇ ਅੱਜ ਸਰਕਾਰ ਪ੍ਰਵਾਨਗੀ ਨਹੀਂ ਦੇ ਰਹੀ ਅਫੀਲ ਨਹੀਂ ਕਰ ਰਹੀ ਕੇਸ ਚਲਾਉਣ ਦੀ ਪ੍ਰਵਾਨਗੀ ਨਹੀਂ ਦੇ ਰਹੀ ਇਸ ਕਰਕੇ ਸਰਕਾਰ ਹਰ ਫਰੰਟ ਤੇ ਹਰ ਪੱਖ ਤੇ ਫੇਲ ਹੋ ਚੁਕੀ ਆ ਸਰ ਜਦੋਂ ਕਿ ਮੂਸੇ ਵਾਲੇ ਸਾਹਿਬ ਦਾ ਹਜੇ ਤੱਕ ਕੋਈ ਵੀ ਇਨਸਾਫ ਨਹੀਂ ਮਿਲਿਆ ਆਮ ਲੋਕਾਂ ਨੂੰ ਕੀ ਉਮੀਦ ਕੀਤੀ ਜਾ ਸਕਦੀ ਇਨਸਾਫ ਕੋ ਗੱਲ ਇਹ ਆ ਮੂਸੇ ਵਾਲੇ ਨੂੰ ਇਨਸਾਫ ਕਿਸ ਤਰ੍ਹਾਂ ਮਿਲੂ ਜਦ ਕਿ ਚੋਰ ਸਰਕਾਰ ਚੋਰ ਨਰਲੇ ਹੋਏ ਨੇ ਸਰਕਾਰ ਨੇ ਸਿਕਿਉਰਟੀ ਵਾਪਸ ਕੀਤੀ ਉਹਦਾ ਫਲੈਸ਼ ਕੀਤਾ ਸੀਐਮ ਦੇ ਦਫ਼ਤਰੋਂ ਵੀ ਅਸੀਂ ਉਹਦੀ ਸਿਕਿਉਰਟੀ ਵਾਪਸ ਲੈ ਲਈ ਜਿਹੜੇ ਗੈਂਗਸਟਰ ਸੀ ਉਹ ਉਹ ਅਸਰਕ ਹੋ ਗਏ ਵੀ ਹੁਣ ਉਹ ਇਕੱਲਾ ਨੂੰ ਮਾਰ ਦੋ ਇਸ ਕਰਕੇ ਸਰਕਾਰ ਕਿਵੇਂ ਕਰੂਗੀ ਸਰਕਾਰ ਤਾਂ ਰਲੀ ਹੋਈ ਸੀ ਮਰਵਾਉਣ ਦੇ ਵਿੱਚ ਕਾਂਗਰਸ ਪਾਰਟੀ ਨੇ ਪਹਿਲਾਂ ਵੀ ਮੰਗ ਕੀਤੀ ਆ ਜਿਹੜਾ ਮੂਸੇ ਵਾਲੇ ਸਾਹਿਬ ਦਾ ਕਤਲ ਹੋਇਆ ਸੀ ਉਹਦਾ ਪੰਜਾਬ ਸਰਕਾਰ ਤੇ 302 ਦਾ ਮਕਦਮਾ ਦਰਜ ਹੋਣਾ ਚਾਹੀਦਾ ਅੱਜ ਤੱਕ ਇਨਸਾਫ ਨਾ ਮਿਲਣਾ ਲਾਰਸ ਬਿਸ਼ਨੋਈ ਨੂੰ ਤਾਂ ਸੀਆਈਏ ਵਿੱਚ ਉਹਨਾਂ ਦੀ ਇੰਟਰਵਿਊਆਂ ਹੋ ਰਹੀਆਂ ਨੇ ਪੰਜਾਬ ਸਰਕਾਰ ਦੀ ਸਰਪ੍ਰਸਤੀ ਇਹ ਹੋ ਰਹੀਆਂ ਨੇ ਹਾਈ ਕੋਰਟ ਨੇ ਜਿੰਨੀ ਝਾੜ ਪਾਈ ਆ ਤਾਂ ਜੇ ਲੋਕਾਂ ਨੇ ਪ੍ਰੈਸ ਦੇ ਜਰੀਏ মিডিਆ ਦੇ ਜਰੀਏ ਸੋਸ਼ਲ ਮੀਡੀਆ ਰਾਹੀਂ ਸਭ ਨੇ ਸੁਣਿਆ ਵਾ ਸੋ ਪੰਜਾਬ ਸਰਕਾਰ ਤੋਂ ਕੁਝ ਸੰਭਲਿਆ ਨਹੀਂ ਜਾ ਰਿਹਾ ਪੰਜਾਬ ਸਰਕਾਰ ਜਦੋਂ ਕਾਂਗਰਸ ਪਾਰਟੀ ਦੀ ਸੀ ਪੂਰੇ 5 ਸਾਲ ਚ 75000 ਕਰੋੜ ਦਾ ਕਰਜ਼ਾ ਲਿਆ ਸੀ ਅੱਜ ਪਾਉਣੇ 3 ਸਾਲ ਚ 91000 ਕਰੋੜ ਦਾ ਕਰਜ਼ਾ ਲੈ ਲਿਆ ਜਿਹੜੇ ਕਹਿੰਦੇ ਸੀ ਕਦੇ ਖਜ਼ਾਨੇ ਖਾਲੀ ਨਹੀਂ ਹੁੰਦੇ ਅੱਜ ਪੰਜਾਬ ਨੂੰ ਲਿਮਟ ਵਧਾਉਣ ਦੀ ਅਪੀਲ ਕੀਤੀ ਆ ਵੀ 10000 ਕਰੋੜ ਦੀ ਲਿਮਟ ਬਣਾਈ ਜਾਵੇ ਤੋਂ ਪੰਜਾਬ ਸਰਕਾਰ ਹਰ ਪ੍ਰਾਂਤ ਤੇ ਮਿਲਣ ਨੂੰ ਆਉਣ ਵਾਲੇ ਸਮੇਂ ਚ ਪੰਜਾਬ ਵੈਂਟੀਲੇਟਰ ਤੇ ਆ ਫਾਈਨੈਂਸ਼ੀਅਲੀ ਐਮਰਜੈਂਸੀ ਲੱਗਣ ਵਾਲੀ ਆ ਪੰਜਾਬ ਅੰਦਰ ਪੰਜਾਬ ਸਰਕਾਰ ਵੈਂਟੀਲੇਟਰ ਤੇ ਚੱਲ ਰਹੀ ਆ ਹੌਣ ਵਾਲੇ ਮਹੀਨਿਆਂ ਦੇ ਵਿੱਚ ਨਾ ਸਿਮਲਾਜਮਾ ਨੂੰ ਤਨਖਾਹ ਮਿਲਨੀ ਆ ਤਾਂ ਨਾ ਪਟਿਆਪੁਰ ਦੇ ਲੋਕਾਂ ਨੂੰ ਵੱਡੇ ਵੱਡੇ ਕੱਟ ਲੱਗਣਗੇ ਬਿਜਲੀ ਦੇ ਸਾਰੇ ਜਿਸ ਤਰ੍ਹਾਂ ਕਿ ਸ੍ਰੀ ਰਾਹਲ ਗਾਂਧੀ ਜੀ ਦੇ ਬਿਆਨ ਦੀ ਦੇਸ਼ਾਂ ਦੇਸ਼ਾਂ ਦੇ ਵਿੱਚ ਬੜੀ ਚਰਚਾ ਪਗ ਦਸਤਾਰ ਅਤੇ ਕੜੇ ਨੂੰ ਲੈ ਕੇ ਅਸੀਂ ਕੀ ਕਹਿਣਾ ਚਾਹਾਂਗੇ ਅਸੀਂ ਰਾਹਲ ਗਾਂਧੀ ਜੀ ਨੂੰ ਸਲੂਟ ਕਰਦੇ ਆ ਤੇ ਸਲਾਮ ਕਰਦੇ ਆ ਜਿਨ੍ਹਾਂ ਨੇ ਪੰਜਾਬ ਅੰਦਰ ਖਾਸ ਕਰਕੇ ਸਿੱਖ ਕਮਿਊਨਿਟੀ ਨੂੰ ਇੰਨਾ ਸਜਦਾ ਸਲਾਮ ਕੀਤਾ ਤੇ ਬਿਨਾ ਦੱਸੇ ਦਰਬਾਰ ਸਾਹਿਬ ਆ ਕੇ ਨਤਮਸਤ ਹੁੰਦੇ ਨੇ ਤੇ ਸੇਵਾ ਕਰਦੇ ਨੇ ਤੇ ਉਹਨਾਂ ਨੇ ਇੱਕ ਖਦਸ਼ਾ ਜ਼ਾਹਰ ਕੀਤਾ ਆਉਣ ਵਾਲੇ ਸਮੇਂ ਦੇ ਜਿਵੇਂ ਆਰਐਸਐਸ ਦੀਆਂ ਪੰਜਾਬ ਨਹੀਂ ਦੇਸ਼ ਅੰਦਰ ਬਿਉਂਤ ਬੰਦੀਆਂ ਲਗਾਈਆਂ ਨੇ ਮਿਨਿਓਰਟੀ ਨੂੰ ਘੱਟ ਖਤਮ ਕਰਨ ਦੀਆਂ ਉਹਨਾਂ ਨੇ ਇੱਕ ਸਿੱਖ ਸਰਦਾਰ ਨੂੰ ਪੁੱਛਿਆ ਵੀ ਆਉਣ ਵਾਲੇ ਸਮੇਂ 'ਚ ਤੁਸੀਂ ਸੇਪ ਹੋ ਪੱਕ ਬਣ ਸਕਦੇ ਹੋ ਖੜਾ ਪਾ ਸਕਦੇ ਹੋ ਤੇ ਖਤਸ਼ਾ ਜ਼ਾਹਰ ਕੀਤਾ ਉਹਦੀ ਅਸੀਂ ਗਰੋਧਤਾ ਕਰਦੇ ਤੇ ਸਾਥ ਦਿੰਦੇ ਹਾਂ ਰਾਹੁਲ ગાંધી ਨੇ ਏਟਾ ਵੱਡਾ ਮੁੱਦਾ ਵਿਸ਼ਵ ਦੀ ਨੰਬਰ 1 ਸ਼ਕਤੀ ਦੇ ਸਾਹਮਣੇ ਰੱਖਿਆ। ਜਿਸ ਤਰ੍ਹਾਂ ਕਿ ਪੰਚਾਇਤੀ ਚੋਣਾਂ ਆ ਰਹੀਆਂ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਿਹੜੇ-ਕਿਹੜੇ ਮੁੱਦਿਆਂ ਤੇ ਕਿਹੜੀ ਰਣਨੀਤੀ ਨਾਲ ਚੋਣਾਂ 'ਚ ਉਤਰ ਰਹੀ ਹੈ। ਪੰਜਾਬ ਕਾਂਗਰਸ ਪੰਚਾਇਤੀ ਚੋਣਾਂ ਲੋਕਲ ਮੁੱਦਿਆਂ ਤੇ ਲੜੀ ਜਾਂਦੀ ਹੈ। ਸਾਡੇ ਪਿੰਡ ਦੇ ਲੋਕਾਂ ਨੇ ਸਾਡਾ ਰਾਜ ਵੀ ਦੇਖਿਆ ਤੇ ਆਹ 3.5 ਸਾਲ ਦੇ ਕਿਰੇ ਪੌਣੇ 3 ਸਾਲਾਂ ਚ ਇਹਨਾਂ ਨੇ ਕੀ ਦਿੱਤਾ ਤੇ ਜਿਹੜੇ ਸਾਡੇ ਦਿੱਤੇ ਉਹ ਪੈਸੇ ਸੀ ਉਹ ਬੈਨ ਕਰਤੇ ਤਾਂ ਜਾ ਉਹਨਾਂ ਨੇ ਆਪਣੇ ਪੰਚਾਇਤੀ ਰਾਜ ਨਹੀਂ ਲਵਾ ਰਹੇ ਨੇ ਜਿਹਨਾਂ ਦੇ ਨਮਾਇੰਦਿਆਂ ਦੇ ਹੱਕ ਵਾਂਝੇ ਕੀਤੇ ਨੇ ਇਥੋਂ ਲੋਕ ਉਹਨਾਂ ਨੂੰ ਸਾਫ ਕਰ ਲੋਕਲ ਲੈਵਲ ਤੇ ਸਰ ਆਪਣੇ ਮੁੱਖ ਮੰਤਰੀ ਸਾਹਿਬ ਦਾ ਬਿਆਨ ਇਸ ਤਰ੍ਹਾਂ ਕਿ ਉਹ ਤਾਂ ਕਹਿੰਦੇ ਨੇ ਕਿ ਅਸੀਂ ਪੂਰੇ ਭਾਰਤ ਦੀਆਂ ਜਿੰਨੀਆਂ ਵੀ ਪ੍ਰਾਂਤਾਂ ਦੇ ਵਿੱਚ ਸਰਕਾਰਾਂ ਨੇ ਅਸੀਂ ਪਹਿਲੇ ਜਾਂ ਦੂਜੇ ਜਾਂ ਪੰਜਵੇਂ ਨੰਬਰ ਤੇ ਆਉਂਦੇ ਆ ਪਰ ਤੁਸੀਂ ਕਹ ਰਹੇ ਹੋ ਕਿ ਸਰਕਾਰ ਬੈਂਟੀ ਲੈਟਰ ਦੇਖੋ ਇਹ ਉਹਨਾਂ ਦੀ ਮਨੋਂ ਦਸ਼ਾ ਕਿ ਪੰਜਾਬ ਸਰਕਾਰ ਪੰਜਵੇਂ ਨੰਬਰ ਤੇ ਆਉਂਦੀ ਆ ਤਾਂ ਲਿਮਟ ਵਧਾਉਣ ਦੀ ਗੱਲ ਕਿਉਂ ਕੀਤੀ ਹੈ 10000 ਕਰੋੜ ਦੀ ਤਾਂ 91000 ਕਰੋੜ ਦਾ ਕਰਜ਼ਾ ਕਿਉਂ ਲੈ ਲਿਆ ਤਾਂ ਆਪਣੇ ਮੁਲਾਜ਼ਮਾਂ ਬਿਜਲੀ ਬੋਰਡ ਘਾਟੇ ਚੱਲ ਰਿਹਾ ਉਹਦੀ ਕਿਸ਼ਤ ਕਿਉਂ ਨਹੀਂ ਭਰੀ ਜਾ ਰਹੀ ਸੋ ਇਹ ਗੱਲਾਂ ਕਹਿਣ ਨੂੰ ਨੇ ਛਗਣ ਸਕੀਮ ਨਹੀਂ ਆ ਰਹੀ ਪੈਨਸ਼ਨ ਨਹੀਂ ਆਇਆ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਜਾ ਰਹੇ ਨੇ ਜਿਹੜੇ ਸਾਡੀ ਸਰਕਾਰ ਚ 5-5000 ਬਣਾਇਆ ਸੀ ਤੇ ਇਹਨਾਂ ਨੇ 4-4000 ਕੱਟਤਾ ਇਹ ਬੈਂਕ ਡਿਟਰ ਦੀਆਂ ਗੱਲਾਂ ਨਹੀਂ ਦੂਰ ਕਰਦਾ। ਸਰ ਕੁਝ ਸਮਾਜ ਸੇਵਕਾਂ ਵੱਲੋਂ ਦੋਸ਼ ਲਾਏ ਜਾ ਰਹੇ ਨੇ ਕਿ ਬਹੁਮਦਰਾ ਸ਼ਾਹ ਫੈਕਟਰੀ ਦੀ ਜਾਂਚ ਸਹੀ ਤਰੀਕੇ ਨਾਲ ਨਹੀਂ ਹੋ ਰਹੀ ਕੀ ਕਹੋਗੇ? ਦੇਖੋ ਅਸੀਂ ਸ਼ਰਿਆਮ ਪੌਣੇ 3 ਸਾਲਾਂ ਚ ਕਹਿੰਦਾ ਜਿੱਥੋਂ ਮਰਜੀ ਜਾਂਚ ਕਰਾਓ ਜਿਹੜੇ ਦੋਸ਼ੀ ਨੇ ਫੜੇ ਜਾਣ ਪਰ बार-बार ਇਹ ਗੱਲ ਕਰਨੀ ਇਹ ਜਿਹੜੇ ਲੋਕ ਕਹਿੰਦੇ ਨੇ ਉਹ ਮਿਲੀ ਪੁਕਤ ਨੇ ਕਿੱਥੇ ਜਾਂਦੇ ਨੇ ਕਿੱਥੇ ਆਉਂਦੇ ਨੇ ਸਾਨੂੰ ਸਾਰਾ ਬੱਸ